ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh. ਦੋਸਤੋ, ਅੱਜ ਜੋ ਸਮੇਂ ਦੀ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ ਆਪਣੇ ਲਈ, ਉਹ ਸ਼ੁੱਧ ਹਵਾ, ਕਿਉਂਕਿ ਅਸੀਂ ਭੋਜਨ ਤੋਂ ਬਿਨਾਂ ਕਿੰਨੇ ਘੰਟੇ ਸਾਰ ਸਕਦੇ ਹਾਂ? ਇੱਕ ਦਿਨ ਨਹੀਂ ਵੀ ਖਾਵਾਂਗੇ ਤਾਂ ਵੀ ਆਪਣਾ ਚੱਲ ਜਾਂਦਾ, ਪਰ ਜੇ ਅਸੀਂ ਹਵਾ ਤੋਂ ਬਿਨਾਂ ਨਹੀਂ ਸਾਰ ਸਕਦੇ। ਸੋ ਸਾਡੇ ਲਈ ਹਵਾ ਤਾਂ ਇੱਕ ਬਹੁਤ ਹੀ ਜ਼ਰੂਰੀ ਆ। ਪਰ ਅੱਜ ਸਾਡੀ ਸਥਿਤੀ ਇਹ ਬਣ ਚੁੱਕੀ ਆ ਵੀ ਸਾਡੀ ਜਿਹੜੀ ਹਵਾ ਦੀ ਕੁਆਲਿਟੀ ਆ, ਉਹਦਾ ਪੱਧਰ ਬਹੁਤ ਨੀਵਾਂ ਹੁੰਦਾ ਜਾ ਰਿਹਾ, ਕਿਉਂਕਿ ਸਾਡੇ ਕੋਲ ਰੁੱਖਾਂ ਦੀ ਬੜੀ ਕਮੀ ਆ ਅਤੇ ਪ੍ਰਦੂਸ਼ਣ ਅਸੀਂ ਇੱਕ ਤਾਂ ਹੁੰਦਾ ਵੀ ਥੋੜ੍ਹਾ ਜਿਹਾ ਕਰਨਾ, ਇੱਕ ਹੁੰਦਾ ਜੀ ਭਰ ਕੇ ਕਰਨਾ, ਉਸ ਸਥਿਤੀ 'ਚ ਪਹੁੰਚੇ ਹੋਏ ਆ। ਤਕਰੀਬਨ ਅਸੀਂ ਇੰਨਾ ਜ਼ਿਆਦਾ ਪ੍ਰਦੂਸ਼ਣ ਕਰਨ ਲੱਗ ਗਏ, ਜਿਹੜਾ ਕਰ ਰਿਹਾ ਉਹਦੇ ਮਨ 'ਚ ਭੋਰਾ ਵੀ ਅਹਿਸਾਸ ਨਹੀਂ ਹੁੰਦਾ ਵੀ ਮੈਂ ਪ੍ਰਦੂਸ਼ਣ ਕਿੰਨਾ ਕਰ ਰਿਹਾ, ਮੇਰਾ ਕਿਹੜੀ ਕਿਹੜੀ ਚੀਜ਼ ਤੋਂ ਪ੍ਰਦੂਸ਼ਣ ਹੋ ਰਿਹਾ। ਸੋ ਸਾਨੂੰ ਉਹਨਾਂ ਗੱਲਾਂ ਬਾਰੇ ਵੀ ਸੋਚਣਾ ਚਾਹੀਦਾ, ਪਰ ਜੇ ਪ੍ਰਦੂਸ਼ਣ ਕਰਨਾ ਤਾਂ ਕਰੀ ਜਾਓ, ਪਰ ਰੁੱਖ ਲਾਉਣੇ ਜ਼ਰੂਰੀ ਨੇ, ਕਿਉਂਕਿ ਜਿਹੜੀ ਰੁੱਖਾਂ ਦੀ ਮਹੱਤਤਾ ਹੈ ਬਹੁਤ ਜ਼ਿਆਦਾ, ਅਤੇ ਜਿੰਨਾ ਰੁੱਖ ਕਾਰਬਨ ਸੋਖ ਸਕਦੇ ਨੇ, ਆਪਣੇ ਵਾਤਾਵਰਨ ਨੂੰ ਆਕਸੀਜਨ ਦੇ ਸਕਦੇ ਨੇ, ਆਪਾਂ ਨੂੰ ਹੋਰ ਚੀਜ਼ ਨਹੀਂ ਦੇ ਸਕਦੀ। ਸੋ ਸ਼ੁੱਧ ਹਵਾ ਲਈ ਆਪਾਂ ਨੂੰ ਆਪਣੇ ਦੇਸ਼ ਨੂੰ, ਆਪਣੇ ਵਾਤਾਵਰਨ ਨੂੰ ਵਧੀਆ ਬਣਾਉਣ ਲਈ ਰੁੱਖਾਂ ਦੀ ਬਹੁਤ ਜ਼ਰੂਰਤ ਹੈ। ਸੋ ਸਾਡੇ ਕੋਲ ਜਿੰਨੇ ਰੁੱਖ ਹੋਣਗੇ, ਉਨੀ ਸਾਡੀ ਹਵਾ ਦੀ ਕੁਆਲਿਟੀ ਵਧੀਆ ਹੁੰਦੀ ਆ ਅਤੇ ਜਿਹੜਾ ਸਾਡਾ ਵਾਤਾਵਰਨ ਉਹ ਵੀ ਵਧੀਆ ਹੁੰਦਾ। ਸੋ ਇਹ ਸਾਡੀ ਇੱਕ ਜ਼ਰੂਰਤ ਆ। ਜਿਵੇਂ ਸਾਡੇ ਲਈ ਭੋਜਨ ਜ਼ਰੂਰੀ ਆ ਨਾ, ਅਸੀਂ ਭੋਜਨ ਦਾ ਜ਼ਰੂਰੀ ਬਣਾਇਆ ਹੋਇਆ ਵੀ ਸਾਡੇ ਜਿਹੜਾ ਨਿਤਨੇਮ ਦਾ, ਰੋਜ਼ ਦਾ ਕਾਰਜ ਆ, ਉਹਦੇ ਵਿੱਚ ਸਾਨੂੰ ਭੋਜਨ ਵਧੀਆ ਚਾਹੀਦਾ, ਜ਼ਹਿਰ ਮੁਕਤ ਮਿਲ ਜਾਵੇ, ਸ਼ੁੱਧ ਮਿਲ ਜਾਵੇ, ਉਹ ਵਧੀਆ ਮੰਨਿਆ ਜਾਂਦਾ। ਪਰ ਅਸੀਂ ਤਾਂ ਭੋਜਨ ਦੀ ਗੱਲ ਤਾਂ ਦੂਰ ਆ, ਅਸੀਂ ਹਵਾ 'ਤੇ ਤਾਂ ਬਿਲਕੁਲ ਨਹੀਂ ਕੰਮ ਕਰ ਰਹੇ, ਕਿਉਂਕਿ ਸਾਡੇ ਲਈ ਸਾਨੂੰ ਇਹ ਨਹੀਂ ਲੱਗਦਾ ਵੀ ਹਵਾ ਦਾ ਸਾਨੂੰ ਕੀ ਮਹੱਤਵ ਹੈ। ਦੋਸਤੋ, ਜਿਹੜੀ ਹਵਾ ਹੈ, ਜੇ ਹਵਾ ਦੀ ਕੁਆਲਿਟੀ ਵਧੀਆ ਤਾਂ ਸਾਨੂੰ ਸੁਸਤੀ ਨਹੀਂ ਪੈਂਦੀ, ਥਕੇਵਾਂ ਨਹੀਂ ਹੁੰਦਾ, ਆਲਸ ਨਹੀਂ ਆਉਂਦਾ। ਅੱਜ ਆਪਾਂ ਦੇਖਦੇ ਹਾਂ ਵੀ ਆਪਣੇ ਬਹੁਤ ਸਾਰੇ ਦੋਸਤ ਮਿੱਤਰ ਜਦੋਂ ਆਲਸ ਆਇਆ, ਸੁਸਤੀ ਹੋਈ, ਥਕੇਵਾਂ ਹੋਇਆ, ਉਸ ਤੋਂ ਬਾਅਦ ਆਪਾਂ ਨੂੰ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਸਰੀਰ ਦੇ ਵਿੱਚ ਕਮੀ ਆਉਂਦੀ ਹੈ ਕਿਸੇ ਚੀਜ਼ ਦੀ।
ਸੋ ਆਪਾਂ ਨੂੰ ਰੁੱਖਾਂ ਨਾਲ ਜੁੜਨਾ ਪੈਣਾ। ਜੇ ਨਹੀਂ ਜੁੜਦੇ ਤਾਂ ਅਸੀਂ ਇਹਨਾਂ ਬਿਮਾਰੀਆਂ ਵੱਲ ਜਾ ਰਹੇ ਹਾਂ। ਜੇ ਆਪਾਂ ਨੂੰ ਮੰਨ ਲਓ ਵਧੀਆ ਭੋਜਨ ਨਹੀਂ ਮਿਲ ਰਿਹਾ, ਸ਼ੁੱਧ ਭੋਜਨ ਨਹੀਂ ਮਿਲ ਰਿਹਾ, ਜੇ ਆਪਣੇ ਕੋਲ ਹਵਾ ਦੀ ਕੁਆਲਿਟੀ ਵਧੀਆ ਤਾਂ ਵੀ ਆਪਾਂ ਨੂੰ ਬਿਮਾਰੀਆਂ ਨਹੀਂ ਲੱਗਣਗੀਆਂ। ਰੁੱਖ ਆਪਣੇ ਲਈ ਇੰਨੇ ਜ਼ਰੂਰੀ ਨੇ। ਅੱਜ ਆਪਣੇ ਵਿੱਚ ਗੁੱਸਾ, ਤਣਾਅ, ਜਿੰਨੀ ਵੀ ਸਟਰੈਸ ਦਾ ਕਾਰਨ ਹੈ, ਉਹ ਹਵਾ ਦੀ ਕੁਆਲਿਟੀ ਦਾ ਵਿਗੜਨਾ ਹੈ। ਕਿਉਂਕਿ ਪ੍ਰਦੂਸ਼ਣ ਤਾਂ ਅਸੀਂ ਐਂ ਸਮਝਦੇ ਵੀ ਮੈਂ ਨਹੀਂ ਪ੍ਰਦੂਸ਼ਣ ਕਰ ਰਿਹਾ, ਬਾਕੀ ਸਾਰੇ ਹੀ ਕਰ ਰਹੇ ਨੇ। ਸੋ ਆਪਣਾ ਫਰਜ਼ ਸਮਝੀਏ, ਅਸੀਂ ਆਪਣੇ ਵਾਤਾਵਰਨ ਨੂੰ, ਰੁੱਖਾਂ ਨੂੰ ਬਚਾਈਏ। ਜਿੰਨੇ ਸਾਡੇ ਕੋਲ ਵਧੀਆ ਰੁੱਖ ਹੋਣਗੇ, ਓਨੀ ਵਧੀਆ ਕੁਆਲਿਟੀ ਹਵਾ ਦੀ ਹੋਊਗੀ ਤੇ ਫਲ ਫਰੂਟ ਹੋਊਗਾ। ਕਿਉਂਕਿ ਜਦੋਂ ਆਪਾਂ ਨੇ ਦੁਨੀਆ ਤੋਂ ਜਾਣਾ ਤਾਂ ਵੀ ਆਪਾਂ ਨੇ ਇੱਕ ਦੋ ਰੁੱਖਾਂ ਨੂੰ ਤਾਂ ਨਾਲ ਲਈ ਜਾਣਾ। ਸੋ ਆਪਾਂ ਰੁੱਖਾਂ ਨੂੰ ਬਚਾਉਣਾ ਜ਼ਰੂਰੀ ਆ, ਉਹਨੂੰ ਲਾਉਣਾ ਜ਼ਰੂਰੀ ਆ ਤੇ ਆਪਣੇ ਵਾਤਾਵਰਨ ਨੂੰ ਬਚਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਰੁੱਖਾਂ ਦੇ ਨਾਲ ਆਪਣੀ ਖੇਤੀ ਵਿੱਚ ਪੰਛੀ ਸ਼ਾਮਲ ਹੁੰਦੇ ਨੇ। ਹੁਣ ਜਿੰਨੇ ਪੰਛੀ ਵੱਧ ਹੋਣਗੇ, ਉਹ ਕੀਟ ਕੰਟਰੋਲ ਕਰਨਗੇ, ਆਪਣੀ ਫਸਲ ਨੂੰ ਵਧੀਆ ਬਣਾਉਣਗੇ ਤੇ ਮਾਨਸਿਕ ਬਿਮਾਰੀਆਂ ਜਿਹੜੀਆਂ ਆਪਣੇ ਲੋਕਾਂ ਨੂੰ ਲੱਗ ਜਾਂਦੀਆਂ ਨੇ, ਉਹ ਨਹੀਂ ਲੱਗਣਗੀਆਂ, ਕਿਉਂਕਿ ਜਦੋਂ ਤੁਹਾਡੇ ਖੇਤ ਵਿੱਚ ਤਰ੍ਹਾਂ ਤਰ੍ਹਾਂ ਦੇ ਪੰਛੀ ਬੋਲਦੇ ਨੇ ਤਾਂ ਉਹ ਇੱਕ ਤਰ੍ਹਾਂ ਦਾ ਸੰਗੀਤਕ ਮਾਹੌਲ ਬਣਾ ਦਿੰਦੇ ਨੇ, ਜਿਹੜਾ ਅਲੌਕਿਕ ਹੁੰਦਾ, ਪਰਮਾਤਮਾ ਦੀ ਕਿਰਪਾ ਨਾਲ ਹੋ ਰਿਹਾ। ਜਿਵੇਂ ਹੁਣ ਆਪਣੇ ਖੇਤਾਂ 'ਚ ਪੰਛੀ ਰਹਿੰਦੇ ਨੇ, ਬਹੁਤ ਘੁੰਮਦੇ ਰਹਿੰਦੇ ਨੇ। ਜਦੋਂ ਉਹ ਸ਼ਾਮ ਦਾ ਟਾਈਮ ਹੁੰਦਾ ਤਾਂ ਉਹ ਆਰਾਮ ਕਰਦੇ ਨੇ। ਜਿਵੇਂ ਹੁਣ ਆਪਣੇ ਆਹ ਤਾਰਾਂ 'ਤੇ ਬੈਠੇ ਨੇ ਇਹ ਸਾਰੇ, ਜਿੰਨੇ ਦੂਰ ਤੱਕ ਬੈਠੇ ਨੇ ਤਾਰਾਂ 'ਤੇ, ਸਾਰੇ ਆਪਣਾ ਖਾ ਪੀ ਕੇ ਵਿਹਲੇ ਹੋ ਕੇ ਆਰਾਮ ਕਰ ਰਹੇ, ਜਿਵੇਂ ਆਪਾਂ ਗੱਲਾਂ ਮਾਰਦੇ ਹਾਂ, ਇਸੇ ਤਰ੍ਹਾਂ ਇਹ ਗੱਲਾਂ ਮਾਰਦੇ ਨੇ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਸੰਭਾਲੀਏ, ਰੁੱਖਾਂ ਨੂੰ ਜ਼ਰੂਰ ਸੰਭਾਲੀਏ, ਕਿਉਂਕਿ ਇੱਕ ਰੁੱਖ 100 ਸੁੱਖ। ਤੇ ਆਪਣੇ ਬਜ਼ੁਰਗਾਂ ਨੇ ਤਾਂ ਬਹੁਤ ਰੁੱਖ ਲਾਏ ਸਨ। ਸਮੇਂ ਦੇ ਨਾਲ ਜਿਹੜੇ ਖੇਤ 'ਚ ਖੇਤੀ ਕੀਤੀ ਜਾਂਦੀ ਸੀਗੀ ਤਾਂ ਉੱਥੇ ਉਹ ਰੁੱਖ ਜ਼ਰੂਰ ਲਾਉਂਦੇ ਸਨ ਵੀ ਗੋਡਾਈ ਕਰਦੇ ਸਮੇਂ ਆਪਾਂ ਜਾਂ ਕੋਈ ਹੋਰ ਕੰਮ ਕਰਾਂਗੇ ਤਾਂ ਰੁੱਖਾਂ ਦੇ ਥੱਲੇ ਬੈਠਾਂਗੇ, ਛਾਵਾਂ ਬਹਿ ਜਾਂਗੇ, ਤੇ ਉਸ ਤਰ੍ਹਾਂ ਆਪਣਾ ਉਹ ਕੰਮ ਕਰਦੇ ਰਹਿੰਦੇ ਸੀ। ਹੁਣ ਸਾਨੂੰ ਰੁੱਖ ਅੜਿੱਕਾ ਲਾਉਂਦੇ ਨੇ ਸਾਡੀ ਖੇਤੀ 'ਚ, ਇਹ ਵੀ ਇੱਕ ਸਾਡੀ ਤਰਾਸਦੀ ਆ। ਪਰ ਜਿੰਨੇ ਰੁੱਖ ਵੱਧ ਹੋਣਗੇ, ਉਨਾ ਵਧੀਆ ਵਾਤਾਵਰਨ ਹੋਊਗਾ। ਤੇ ਜਿਹੜੇ ਇਹਨਾਂ ਰੁੱਖਾਂ ਦੇ ਪੱਤੇ ਝੜਨੇ ਆ, ਮਿੱਟੀ 'ਚ ਮਿਲਣੇ ਆ, ਹਰੇਕ ਦੇ ਪੱਤੇ ਵਿੱਚ ਅਲੱਗ-ਅਲੱਗ ਤੱਤ ਹੁੰਦੇ ਨੇ। ਜਿਵੇਂ ਆਪਣੇ ਆਹ ਬਿੱਲ ਦਾ ਰੁੱਖ ਦੇਖ ਰਹੇ ਹੋ, ਇਹਨਾਂ ਦੇ ਜਿਹੜਾ ਫਲ ਆ, ਇਹਨਾਂ 'ਚ ਪੋਟਾਸ ਤੱਤ ਵੱਧ ਆ, ਕਿਸੇ 'ਚ ਕੋਈ ਤੱਤ ਵੱਧ ਆ। ਉਸ ਤਰ੍ਹਾਂ ਜਦੋਂ ਇਹ ਮਿੱਟੀ 'ਚ ਡਿੱਗਦੇ ਨੇ ਤਾਂ ਉਹ ਮਿੱਟੀ 'ਚ ਗਲਦੇ ਨੇ, ਮਲਚਿੰਗ ਹੁੰਦੀ ਆ, ਤਾਂ ਆਪਣੇ ਆਪ ਕੁਦਰਤ ਵੱਲੋਂ ਖੁਰਾਕੀ ਤੱਤ ਆਉਂਦੇ ਨੇ। ਹੁਣ ਬਿੱਲ ਦਾ ਕੀ ਸਿਸਟਮ ਹੈ, ਇਹਦੇ ਬਾਰੇ ਜੇ ਗੱਲ ਕਰੀਏ, ਇਹਦੀਆਂ ਜੜ੍ਹਾਂ ਧਰਤੀ ਦੀ ਡੂੰਘਾਈ ਤੱਕ ਗਈਆਂ, ਉੱਥੋਂ ਉਹਨਾਂ ਨੇ ਤੱਤ ਖਿੱਚੇ, ਪੱਤਿਆਂ ਕੋਲ ਪਹੁੰਚੇ ਤੇ ਪੱਤੇ ਝੜੇ, ਮਿੱਟੀ ਨੂੰ ਫੇਰ ਮਿਲ ਗਏ। ਸੋ ਇਸ ਤਰ੍ਹਾਂ ਆਪਣੀ ਖੇਤੀ ਵਿੱਚ ਇਹਨਾਂ ਦਾ ਇੱਕ ਬਹੁਤ ਵਧੀਆ ਰੋਲ ਹੈ। ਸਾਨੂੰ ਇਹਨਾਂ ਨੂੰ ਸਮਝਣਾ ਚਾਹੀਦਾ ਤੇ ਜਦੋਂ ਇਹਨਾਂ ਨੂੰ ਸਮਝਾਂਗੇ ਤਾਂ ਸਾਨੂੰ ਬੜਾ ਲਾਭ ਹੁੰਦਾ। ਤੇ ਜਿਹੜਾ ਜ਼ਰੂਰੀ ਆ, ਇਹ ਜਿਹੜੀ ਅਸੀਂ ਹਵਾ, ਸ਼ੁੱਧ ਹਵਾ ਪੈਦਾ ਕਰਾਂਗੇ, ਇਹਨਾਂ ਦੇ ਲਈ ਸਾਨੂੰ ਦੇਸੀ ਵਿਰਾਸਤੀ ਰੁੱਖ ਜਾਂ ਆਪਣੇ ਇਲਾਕੇ ਦੇ ਰੁੱਖ ਹੀ ਚੁਣਨੇ ਚਾਹੀਦੇ ਨੇ। ਵੀ ਇਹ ਨਹੀਂ ਹੈਗਾ ਵੀ ਸਾਡੀ ਸਜਾਵਟੀ ਰੁੱਖ ਲਾ ਲਏ, ਸਾਨੂੰ ਉਹ ਵੀ ਨਹੀਂ ਪਤਾ ਵੀ ਉਹਦੀ ਨੈਗੇਟਿਵ ਐਨਰਜੀ ਆ ਜਾਂ ਕਿਹੜੀ ਐਨਰਜੀ ਆ। ਤੇ ਉਹ ਚੀਜ਼ਾਂ ਨਾਲ ਸਾਡਾ ਵਾਤਾਵਰਨ ਕਿਹੋ ਜਿਹਾ ਬਣ ਰਿਹਾ, ਉਹ ਕੀ ਆਕਸੀਜਨ ਛੱਡ ਰਿਹਾ, ਕਿ ਮਿੱਟੀ ਦੇ ਵਿੱਚ ਕਿਹੜੇ ਤਰ੍ਹਾਂ ਦੇ ਜੀਵ ਪੈਦਾ ਹੋ ਰਹੇ ਨੇ। ਸੋ ਉਹਨਾਂ ਬਾਰੇ ਸਾਨੂੰ ਜ਼ਰੂਰ ਸੋਚਣਾ ਚਾਹੀਦਾ। ਤੇ ਇੱਕ ਆਨੰਦਮਈ ਜ਼ਿੰਦਗੀ ਜੇ ਜਿਉਣੀ ਆ ਤਾਂ ਇਹ ਖੇਤਾਂ ਵਿੱਚ ਰੁੱਖਾਂ ਤੋਂ ਬਿਨਾਂ ਨਹੀਂ ਹੋ ਸਕਦੀ। ਹੁਣ ਆਪਾਂ ਕਿਤੇ ਘੁੰਮਣ ਜਾਂਦੇ ਹਾਂ ਜਾਂ ਬਾਹਰਲੇ ਮੁਲਕਾਂ ਦੀ, ਵਿਦੇਸ਼ੀ ਮੁਲਕਾਂ ਦੀ ਗੱਲ ਕਰਦੇ ਹਾਂ, ਤਾਂ ਉੱਥੇ ਜੋ ਦੇਖਣ ਯੋਗ ਚੀਜ਼ਾਂ, ਉਹਨਾਂ ਦਾ ਵਾਤਾਵਰਨ ਆ, ਹਰਿਆਲੀ ਆ। ਪਰ ਆਪਣੇ ਇਹ ਹਰਿਆਲੀ ਬੜੇ ਆਰਾਮ ਨਾਲ ਪੈਦਾ ਹੋ ਜਾਂਦੀ ਆ, ਵਾਤਾਵਰਨ 'ਚ ਰੁੱਖ ਲੱਗ ਜਾਂਦੇ ਨੇ ਤੇ ਇੱਕ ਸ਼ੁੱਧ ਤੇ ਸਾਫ਼ ਸੁਥਰਾ ਸ਼ਾਂਤ ਵਾਤਾਵਰਨ ਪੈਦਾ ਹੁੰਦਾ। ਤੇ ਜਦੋਂ ਆਪਣਾ ਵਾਤਾਵਰਨ ਵਧੀਆ ਹੋ ਗਿਆ ਤਾਂ ਉਹਦੇ ਆਪਾਂ ਨੂੰ ਬਹੁਤ ਸਾਰੇ ਲਾਭ ਹੁੰਦੇ ਨੇ। ਸੋ ਆਪਾਂ ਨੂੰ ਆਪਣੇ ਵਾਤਾਵਰਨ ਨੂੰ ਬਚਾਉਣਾ, ਰੁੱਖਾਂ ਨੂੰ ਬਚਾਉਣਾ, ਪੰਛੀਆਂ ਨੂੰ ਬਚਾਉਣਾ ਤੇ ਉਹ ਜਿਹੜੀ ਸਿਹਤ ਆ ਉਹਨੂੰ ਆਪਾਂ ਵਧੀਆ ਬਣਾ ਸਕਦੇ ਹਾਂ, ਮਿੱਟੀ ਦੀ ਸਿਹਤ ਨੂੰ, ਵਾਤਾਵਰਨ ਦੀ ਸਿਹਤ ਨੂੰ, ਰੁੱਖਾਂ ਦੀ ਸਿਹਤ ਨੂੰ, ਤੇ ਉਹ ਜਿਹੜਾ ਮਾਹੌਲ ਹੈ ਉਹਨੂੰ ਹੋਰ ਵਧੀਆ ਬਣਾ ਸਕਦੇ ਹਾਂ। ਸੋ ਆਪਾਂ ਨੂੰ ਇਹ ਖੇਤੀ ਨਾਲ ਜੁੜਨਾ ਚਾਹੀਦਾ। ਜਿਵੇਂ ਹੁਣ ਤੁਸੀਂ ਆਹ ਬਿੱਲ ਦੇ ਉੱਪਰ 'ਚ ਇੱਕ ਪੰਛੀ ਦੇਖੋਗੇ, ਇਹ ਕਿੰਗਫਿਸ਼ਰ ਵਰਗਾ ਹੁੰਦਾ, ਪਰ ਇਹਦੀ ਚੁੰਝ ਛੋਟੀ ਆ, ਪਰ ਇਹ ਹੈ ਆਪਣੇ ਧਰਤੀ ਨਾਲ ਜੁੜਿਆ ਹੋਇਆ ਪੰਛੀ। ਸੋ ਇਸ ਤਰ੍ਹਾਂ ਦੀ ਖੇਤੀ ਵਿੱਚ ਆਪਾਂ ਨੂੰ ਬਹੁਤ ਕੁਝ ਆਨੰਦਮਈ ਮਿਲ ਸਕਦਾ। ਕਿ ਜਿਹੜੀ ਜ਼ਿੰਦਗੀ ਆਪਾਂ ਜਿਉਣੀ ਆ ਕੁਦਰਤੀ ਖੇਤੀ 'ਚ, ਆਪਾਂ ਜਾਣੀ ਇੱਕ ਉਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ ਜਿਹਦੇ ਵਿੱਚ ਸ਼ਾਂਤੀ, ਵਧੀਆ ਵਾਤਾਵਰਨ, ਬਹੁਤ ਸਾਰੇ ਰੁੱਖ ਤੇ ਬਹੁਤ ਸਾਰੇ ਪੰਛੀ, ਤੇ ਆਪਾਂ ਇੱਕ ਵਾਤਾਵਰਨ ਨੂੰ ਵਧੀਆ ਬਣਾਉਣਾ ਤੇ ਇਹਦੇ ਵਿੱਚੋਂ ਆਪਣੇ ਖਰਚੇ ਵੀ ਚੱਲਣਗੇ, ਘਰ ਦਾ ਫਲ ਫਰੂਟ ਤੇ ਘਰ ਦੀਆਂ ਸਬਜ਼ੀਆਂ, ਘਰ ਦੀਆਂ ਦਾਲਾਂ ਆਪਾਂ ਪੈਦਾ ਕਰ ਸਕਦੇ ਹਾਂ ਬੜੇ ਆਰਾਮ ਨਾਲ। ਸੋ ਇਸ ਤਰ੍ਹਾਂ ਇਹ ਕੁਦਰਤੀ ਖੇਤੀ ਵਿੱਚ ਆਪਣੀ ਖੇਤੀ ਅੱਗੇ ਵਧ ਰਹੀ ਆ, ਵਾਤਾਵਰਨ ਵਧੀਆ ਬਣ ਰਿਹਾ ਤੇ ਬਹੁਤ ਸਾਰੀ ਆਕਸੀਜਨ। ਜੇ ਆਪਾਂ ਕਹੀਏ ਤਾਂ ਆਪਾਂ ਆਪਣੇ ਖੇਤਾਂ 'ਚ ਆਕਸੀਜਨ ਦੀ ਫੈਕਟਰੀ ਲਾ ਸਕਦੇ ਹਾਂ। ਇਹ ਆਪਣੀ ਫੈਕਟਰੀ ਆਕਸੀਜਨ ਦੀ। ਤੇ ਜਿੰਨੇ ਉਰੇ ਰੁੱਖ ਨੇ, ਪੱਤੇ ਨੇ, ਸ਼ਾਂਤੀ ਆ, ਵਾਤਾਵਰਨ ਹੈ, ਇਹ ਸਭ ਕੁਦਰਤੀ ਖੇਤੀ 'ਚ ਹੋ ਸਕਦਾ। ਤੇ ਇੱਕ ਖਾਸ ਗੱਲ ਆ ਵੀ ਤੁਹਾਡੇ ਖੇਤ ਜਦੋਂ ਰੁੱਖ ਆ ਗਏ ਤਾਂ ਸਾਰਾ ਸਾਲ ਹਰਿਆਲੀ ਬਣੀ ਰਹਿੰਦੀ ਆ ਤੇ ਇੱਕ ਆਨੰਦਮਈ ਮਾਹੌਲ ਬਣਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।